2 ਦਸੰਬਰ ਦੇ ਫੈਸਲੇ ਤੋਂ ਬਾਅਦ ਸ਼੍ਰੋਮਣੀ AKALIDAL ਲਗਾਤਾਰ ਨਿਘਾਰ ਦੇ ਵਿੱਚ ਜਾ ਰਹੀ ਹੈ ਤੇ ਹੁਣ ਸ਼੍ਰੋਮਣੀ AKALIDAL ਜਲੰਧਰ ਇਕਾਈ ਦੇ ਵਿੱਚ ਇੱਕ ਵੱਡਾ ਸੰਕਟ ਖੜਾ ਹੋ ਗਿਆ। ਉਧਰ ਹੀ ਜੋ ਪੰਥ ਦੇ ਵਿੱਚ ਵਿਵਾਦ ਚੱਲ ਰਿਹਾ ਸੀ, ਉਹ ਖਤਮ ਹੋ ਗਿਆ। ਦੋਵੇਂ ਤਖਤਾਂ ਦੇ ਵੱਲੋਂ ਆਪਣੇ ਆਪਣੇ ਮਤੇ ਜਿਹੜੇ ਨੇ ਉਹ ਵਾਪਸ ਲੈ ਲਏ ਗਏ ਨੇ। VIDHANSABHA ਦਾ ਸਪੈਸ਼ਲ ਸੈਸ਼ਨ ਜੋ ਕਿ ਬੇਅਦਬੀਆਂ ਨੂੰ ਲੈ ਕੇ ਹੋਣਾ ਸੀ, ਜਿਸ ਦੇ ਵਿੱਚ ਬੇਅਦਬੀਆਂ ਨੂੰ ਲੈ ਕੇ ਕਾਨੂੰਨ ਬਣਨਾ ਸੀ, ਜੋ ਕਿ ਲਗਾਤਾਰ ਮਾਮਲੇ ਸਾਹਮਣੇ ਆਉਂਦੇ ਨੇ ਕਿ ਇਸ ਦੇ ਉੱਤੇ ਸਖਤ ਕਾਨੂੰਨ ਚਾਹੀਦਾ, ਉਸ ਦੀ ਮੰਗ ਜਿਹੜੀ ਉੱਠ ਰਹੀ ਸੀ ਤੇ ਇਹ ਸਪੈਸ਼ਲ ਸੈਸ਼ਨ ਵੀ ਇਸੇ ਕਰਕੇ ਬੁਲਾਇਆ ਗਿਆ ਸੀ, ਜੋ ਕਿ ਅੱਜ CM Mann ਦੇ ਵੱਲੋਂ ਬਿੱਲ ਪੇਸ਼ ਕੀਤਾ ਗਿਆ। ਤੇ ਹੋਰ ਵੀ ਪੰਜਾਬ ਦੇ ਮੁੱਦੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindiapunjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ JASBIRSINGHPATTI। ਸਤਿ ਸ਼੍ਰੀ ਅਕਾਲ ਭੱਟੀ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ VIDHANSABHA ਦੇ ਸਪੈਸ਼ਲ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬੇਅਦਬੀਆਂ ਨੂੰ ਲੈ ਕੇ ਬਿੱਲ ਪੇਸ਼ ਕੀਤਾ ਗਿਆ, ਜਿਸ ਦੇ ਉੱਤੇ ਐਲਓਪੀ partap bajwa ਨੇ ਚਰਚਾ ਦਾ ਸਮਾਂ ਮੰਗਿਆ ਕਿ ਭਲਕੇ ਚਰਚਾ ਕਰਾਂਗੇ, ਤਿਆਰੀ ਦੇ ਲਈ ਸਮਾਂ ਚਾਹੀਦਾ ਹੈ। ਇਸ ਦੇ ਉੱਤੇ ਤੁਹਾਡਾ ਕੀ ਕਹਿਣਾ ਹੈ?
ਬਿਲਕੁਲ ਠੀਕ ਹੈ ਜੀ। ਮੈਂ ਤੇ ਇਹ ਚਾਹੁੰਦਾ ਵੀ ਵਾਕਿਆ ਵੀ ਕੋਈ ਵੀ ਬਿੱਲ ਬਣਾਉਣਾ ਵਾ, ਕੋਈ ਵੀ ਪਾਸ ਕਰਨਾ, ਉਹਦੇ ਉੱਤੇ ਸਾਰੀ ਚਰਚਾ VIDHANSABHA 'ਚ ਇੱਕ ਦਿਨ ਨਹੀਂ, 2 ਦਿਨ ਹੋਣੀ ਚਾਹੀਦੀ ਹੈ, ਡਿਟੇਲ 'ਚ ਹੋਣੀ ਚਾਹੀਦੀ ਹੈ, ਕਿਉਂਕਿ ਉਹ ਇੱਕ ਭਵਿੱਖ ਦਾ ਸਵਾਲ ਹੁੰਦਾ ਤੇ ਭਵਿੱਖ ਦੇ ਵਿੱਚ ਉੱਤੇ ਕੋਈ ਕਿੰਤੂ ਪਰੰਤੂ ਨਾ ਕਰੇ ਵੀ ਸਰਕਾਰ ਨੇ ਆਪਣੀ ਮਨਮਾਨੀ ਕੀਤੀ, ਇਸ ਕਰਕੇ ਜਿਹੜਾ ਵਾ ਗੜਬੜ ਹੋ ਰਹੀ ਹੈ
ਜੀ।
ਵੈਸੇ ਤੇ ਅੱਜ ਸਵੇਰੇ ਜਿਹੜੀ ਇਹਨਾਂ ਦੀ ਕੈਬਨਿਟ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਇਸ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਗਈ ਸੀ, ਜਿਹਦੇ ਵਿੱਚ ਕਿਹਾ ਸੀ ਵੀ ਇਹਦੇ ਵਿੱਚ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ। ਜਿੱਥੋਂ ਤੱਕ ਮੇਰਾ ਖਿਆਲ ਵੀ ਸ਼ਾਇਦ ਫਾਂਸੀ ਦੀ ਸਜ਼ਾ ਦਾ ਜ਼ਿਕਰ ਨਾ ਹੋਵੇ ਇਹਦੇ ਵਿੱਚ। ਸਖਤ ਸਜ਼ਾ ਫਾਂਸੀ ਦੀ ਵੀ ਹੋ ਸਕਦੀ ਹੈ, ਸਖਤ ਸਜ਼ਾ 20 ਸਾਲ ਦੀ ਵੀ ਹੋ ਸਕਦੀ ਹੈ, ਲੇਕਿਨ ਬਹੁਤ ਸਾਰੀਆਂ ਹਿਊਮਨ ਰਾਈਟਸ ਜਥੇਬੰਦੀਆਂ ਨੇ ਇੱਕ ਗੱਲ ਦੀ ਇਤਰਾਜ਼ ਕੀਤਾ ਸੀ ਵੀ ਤੁਸੀਂ ਫਾਂਸੀ ਦੀ ਸਜ਼ਾ ਨੂੰ ਤੁਸੀਂ ਨਾ ਦਿਓ, ਤੁਸੀਂ ਇਹਨੂੰ ਉਮਰ ਕੈਦ ਰੱਖ ਲਓ, ਤੁਸੀਂ 10 ਸਾਲ ਕਰ ਲਓ, ਡਬਲ ਉਮਰ ਕੈਦ ਕਰ ਲਓ, ਕਿਸੇ ਤਰੀਕੇ ਨਾਲ ਕਰ ਲਓ, ਲੇਕਿਨ ਫਾਂਸੀ ਦੀ ਸਜ਼ਾ ਨਹੀਂ ਹੋਣੀ ਚਾਹੀਦੀ। ਤੇ ਗੱਲ ਵੀ ਕੁਛ ਹੱਦ ਤੱਕ ਠੀਕ ਹੈ ਵੀ ਜੇ ਅਸੀਂ ਕਿਸੇ ਨੂੰ ਜ਼ਿੰਦਗੀ ਦੇ ਨਹੀਂ ਸਕਦੇ ਤਾਂ ਅਸੀਂ ਖੋਹ ਵੀ ਨਹੀਂ ਸਕਦੇ। ਦੂਸਰੀ ਸਾਕਸ਼ੀ ਜੀ, ਗੁਰਬਾਣੀ ਦੀ, ਇਲਾਹੀ ਗੁਰਬਾਣੀ ਦੀ ਕਦੀ ਵੀ ਬੇਅਦਬੀ ਨਹੀਂ ਹੋ ਸਕਦੀ। ਜਿਹੜੀ ਇਲਾਹੀ ਬਾਣੀ ਹੈ, ਜਿਹਦਾ ਵਿਸਤਾਰ ਤੇ ਜਿਹਦਾ ਗਾਇਨ ਸਾਡੇ ਗੁਰੂ ਸਾਹਿਬ ਨੇ ਕੀਤਾ ਜਾਂ ਵੱਖ-ਵੱਖ ਭਗਤਾਂ ਨੇ ਕੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਵਾਹਿਦ ਗ੍ਰੰਥ ਜਿਹਦੇ ਵਿੱਚ ਕੋਈ ਜਾਤ ਨਹੀਂ ਵੇਖੀ, ਕੋਈ ਪਾਤ ਨਹੀਂ ਵੇਖੀ, ਕੋਈ ਧਰਮ ਨਹੀਂ ਵੇਖਿਆ ਗਿਆ। ਜਿਸ ਵੀ ਭਗਤ ਦੀ ਇਲਾਹੀ ਬਾਣੀ ਹੈ, ਜਿਹਨੇ ਅਕਾਲ ਤਖਤ ਦੀ ਉਸਤਤ ਕੀਤੀ ਹੈ ਤੇ ਉਹਦੀ ਗੱਲ ਕੀਤੀ ਹੈ ਵੀ ਉਹੀ ਸਰਵ ਵਿਆਪਕ ਆ, ਉਹਦੀ ਬਾਣੀ 'ਚ ਦਰਜ ਕੀਤੀ ਗਈ ਹੈ।
ਬਾਕੀ ਗ੍ਰੰਥਾਂ ਦੇ ਵਿੱਚ ਤੁਸੀਂ ਵੇਖ ਲਓ, ਉਹਨਾਂ ਦੇ ਵਿੱਚ ਕਈ ਆਪਣੀ ਬਾਣੀ ਦਰਜ ਕੀਤੀ ਗਈ ਭਗਤਾਂ ਨੇ ਜਾਂ ਉਹਨਾਂ ਦੇ ਆਪਣੇ ਰਹਿਬਰ ਨੇ ਆਪਣੀ ਕੀਤੀ ਹੈ, ਲੇਕਿਨ ਇਹਦੇ ਵਿੱਚ ਉਹ ਬਾਣੀ ਨਹੀਂ ਹੈਗੀ।
ਜੀ।
ਦਾਸ ਗੁਰੂ ਸਾਹਿਬ ਨੇ ਵੀ ਜੇ ਗੱਲ ਕੀਤੀ ਤੇ ਅਕਾਲ ਪੁਰਖ ਦੀ ਕੀਤੀ ਹੈ। ਹੁਣ ਮੈਨੂੰ ਇੱਕ ਟੈਲੀਫੋਨ ਆਉਂਦਾ, ਉਹ ਕਹਿੰਦਾ ਵੀ ਸਵੇਰੇ ਦਰਬਾਰ ਸਾਹਿਬ ਜਦੋਂ ਅਰਦਾਸ ਹੁੰਦੀ ਹੈ ਤਾਂ ਉਦੋਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਕੀਤੀ ਜਾਂਦੀ, ਜੇ ਅਕਾਲ ਪੁਰਖ ਦੀ ਗੱਲ ਕੀਤੀ ਜਾਵੇ ਤੇ ਚੰਗੀ ਗੱਲ ਨਹੀਂ। ਤਰਕ ਉਹਦਾ ਵੀ ਠੀਕ ਸੀਗਾ। ਉਹਦਾ ਤਰਕ ਇਹ ਸੀਗਾ ਵੀ ਉਹਨਾਂ ਨੇ ਵੀ ਗਾਇਨ ਅਕਾਲ ਪੁਰਖ ਦਾ ਕੀਤਾ ਵਾ, ਉਹਨਾਂ ਵੀ ਸੁਪਰੀਮੇਸੀ ਅਕਾਲ ਤਖਤ ਨੂੰ ਦਿੱਤੀ ਹੈ, ਨਾ ਅਕਾਲ ਪੁਰਖ ਨੂੰ ਦਿੱਤੀ ਹੈ, ਨਾ ਕਿ ਉਹਨਾਂ ਆਪਣੇ ਆਪ ਲਈ। ਲੇਕਿਨ ਅਸੀਂ ਉਹਨਾਂ ਦਾ ਨਾਂ ਜਪਦੇ ਹਾਂ, ਉਹ ਸਾਡੇ ਰਾਹ ਦਸੇਰਾ ਨੇ।
ਜੀ।
ਉਹ ਸਾਡੇ ਰਾਹ ਦਸੇਰਾ ਨੇ, ਇਸ ਕਰਕੇ ਅਸੀਂ ਉਹਨਾਂ ਦੀ ਗੱਲ ਕਰਦੇ ਹਾਂ। ਲੇਕਿਨ ਗੱਲ ਤੇ ਵੇਖੋ, ਬਾਣੀ ਤੇ ਅਸੀਂ ਪੜ੍ਹਦੇ, ਬਾਣੀ ਤੇ ਹੈ ਹੀ ਅਕਾਲ ਪੁਰਖ ਦੀ, ਉਹਦੇ ਤੇ ਕੋਈ ਦੋ ਰਾਵਾਂ ਹੀ ਨਹੀਂ ਹੈਗੀਆਂ। ਹੁਣ ਇਹਦੇ ਵਿੱਚ ਜਿਹੜਾ ਇਹਨਾਂ ਬਿੱਲ ਲਿਆਉਣ ਦੀ ਗੱਲ ਕੀਤੀ ਹੈ, ਮੈਂ ਫਿਰ ਕਹਿ ਦਿਆਂ ਵੀ ਸਾਡੇ ਗ੍ਰੰਥ ਦੀ ਬੇਅਦਬੀ ਤੇ ਹੈਗੀ ਹੈ, ਗੁਰਬਾਣੀ ਦੀ ਬੇਅਦਬੀ ਕਦੀ ਨਹੀਂ ਹੋ ਸਕਦੀ। ਉਹ ਇਲਾਹੀ ਬਾਣੀ, ਉਹ ਬ੍ਰਹਿਮੰਡ ਦੇ ਵਿੱਚ ਵੀ ਆ, ਧਰਤੀ ਦੇ ਉੱਪਰ ਵੀ ਆ, ਥੱਲੇ ਵੀ, ਸਭ ਜਗ੍ਹਾ ਹੈਗੀ ਆ। ਗੁਰੂ ਸਾਹਿਬ ਨੇ ਐਵੇਂ ਤਾਂ ਨਹੀਂ ਕਹਿਤਾ, ਰੱਬ ਤੁਹਾਡੇ ਵਿੱਚ ਵਸਦਾ, ਤੁਹਾਨੂੰ ਵੇਖਣ ਦੀ ਜਾਚ ਆਉਂਦੀ ਹੋਣੀ ਚਾਹੀਦੀ ਹੈ। ਇਸ ਕਰਕੇ ਉਹ ਜਿਹੜਾ ਇਹਨਾਂ ਨੇ ਕਿਹਾ, ਉਹ ਸਾਡੇ ਗ੍ਰੰਥ ਨੇ, ਜਿਹੜੇ ਗ੍ਰੰਥਾਂ ਦੀ ਬੇਅਦਬੀ ਦੀ ਗੱਲ ਕੀਤੀ ਜਾਂਦੀ, ਜਦੋਂ ਉਹ ਹੁੰਦੀ ਉਦੋਂ ਸਾਡੀਆਂ ਭਾਵਨਾ ਨੂੰ ਠੇਸ ਪੁੱਜਦੀ ਵੀ ਇਹ 'ਚ ਇਲਾਹੀ ਬਾਣੀ ਦਰਜ ਆ। ਇੱਕ ਗ੍ਰੰਥ ਨਹੀਂ ਹੈਗਾ, ਦੂਜੇ 'ਚ ਦਰਜ ਕਰ ਦਿੱਤੀ, ਤੀਜਾ ਹੋ ਗਿਆ, ਤੀਜਾ, ਉਹ ਚੱਲਦੀ ਹੀ ਸਿਸਟਮ, ਕੋਈ ਗੱਲ ਨਹੀਂ। ਲੇਕਿਨ ਇਹ ਹੈ ਵੀ ਉਸ ਹੱਦ ਤੱਕ ਅਸੀਂ ਕਈ ਵਾਰੀ ਨਾ ਬੰਦਾ ਜਿਹੜੇ ਅਸੀਂ ਪਖੰਡਬਾਜ਼ੀ ਵਿੱਚ ਆ ਜਾਂਦੇ ਹਾਂ। ਅੱਜ ਤੋਂ 40 ਸਾਲ ਪਹਿਲਾਂ ਜਾਂ 50 ਸਾਲ ਪਹਿਲਾਂ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈ ਕੇ ਜਾਂਦੇ ਸੀ ਨਾ, ਪਿੰਡੋਂ ਇੱਕ ਟਰੰਕ ਲੈ ਕੇ ਆਉਂਦੇ ਸੀ, ਉਹ ਟਰੰਕ ਦੇ ਵਿੱਚ ਉਹਨੂੰ ਸੁਸ਼ੋਭਿਤ ਕਰਦੇ ਸੀ ਤੇ ਸਿਰ ਤੇ ਰੱਖ ਕੇ ਤੇ ਬੱਸ ਅੱਡੇ ਆ ਜਾਂਦੇ ਸੀਗੇ। ਜਿਹੜਾ ਡਰਾਈਵਰ ਸੀ ਉਹਨੂੰ ਕਿਹਾ ਜਾਂਦਾ ਸੀ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੀੜ ਆ, ਤੇ ਡਰਾਈਵਰ ਕੀ ਕਰਦਾ ਸੀ, ਮੱਥਾ ਟੇਕਦਾ ਸੀ ਤੇ ਸਭ ਤੋਂ ਪਹਿਲਾਂ ਅਗਲੀ ਸੀਟ ਜਿਹੜੀ ਉਹ ਫਰੰਟ ਵਾਲੀ ਖਾਲੀ ਕਰਾਉਂਦਾ ਸੀਗਾ, ਤੇ ਜਿਹੜੇ ਵਿਅਕਤੀ ਲੈ ਕੇ ਜਾਂਦਾ ਹੁੰਦਾ ਸੀ ਉਹ ਆਪਣੇ ਪੱਟਾਂ ਦੇ ਉੱਤੇ ਉਹ ਜਿਹੜਾ ਸੀ ਟੈਚੀ ਰੱਖ ਲੈਂਦਾ ਸੀਗਾ, ਉਹਨੂੰ ਮੁੜ ਕੇ ਫਿਰ ਸਿਰ ਤੇ ਰੱਖ ਕੇ ਪਹੁੰਚਾ ਦਿੱਤਾ ਜਾਂਦਾ ਸੀ। ਏਡੀ ਕੋਈ ਮਰਿਆਦਾ ਵਾਲੀ ਗੱਲ ਕੋਈ ਹੈ ਨਹੀਂ ਸੀਗੀ। ਲੇਕਿਨ ਜਿਉਂ-ਜਿਉਂ ਅਸੀਂ ਜਿਹੜੇ ਸੰਕੀਰਨ ਹੁੰਦੇ ਜਾ ਰਹੇ ਹਾਂ, ਤਿਉਂ-ਤਿਉਂ ਸਾਡੀਆਂ ਭਾਵਨਾਵਾਂ ਨੂੰ ਜਿਹੜੀਆਂ ਉਹ ਵੀ ਪੁੱਠੇ ਪਾਸੇ ਲੱਗ ਰਹੀਆਂ ਨੇ। ਤੁਹਾਨੂੰ ਪਤਾ ਹੋਏਗਾ ਗੁਰੂ ਸਾਹਿਬ ਨੇ ਕਿਹਾ ਸੀ ਘਰ ਘਰ ਧਰਮਸਾਲ। ਅਸੀਂ ਉਹ ਜਿਹੜੇ ਗੁਰੂ ਸਾਹਿਬ ਦੀ ਭਾਵਨਾ ਸੀ ਉਹਨੂੰ ਖਤਮ ਕਰਦੇ ਤੁਰੇ ਹਾਂ। ਸਾਡੀਆਂ ਸਤਿਕਾਰ ਕਮੇਟੀਆਂ ਲੈ ਲਓ ਜਾਂ ਹੋਰ ਕਮੇਟੀਆਂ ਲੈ ਲਓ, ਜਿਹੜੀ ਕਾਰਵਾਈ ਜਿਸ ਤਰੀਕੇ ਨਾਲ ਉਹ ਕਰਦੇ ਉਹ ਗਲਤ।
ਲੋਕਾਂ ਨੂੰ ਕੁੱਟਣਾ, ਤੁਸੀਂ ਮਾਰਨਾ, ਉਹਨਾਂ ਤੇ ਪਰਚੇ ਕਰਾਉਣੇ, 295 ਦਾ ਕਰਾ ਦਿਓ। ਲੋਕਾਂ ਨੇ, ਮੈਂ ਨਹੀਂ ਕਹਿ ਰਿਹਾ, GIANIHARPREETSINGH ਜਥੇਦਾਰ ਅਕਾਲ ਤਖਤ ਦੀ ਜਿਹੜੀ ਆ ਉਹਨਾਂ ਦੇ ਸ਼ਬਦ ਨੇ, ਉਹਨਾਂ ਕਿਹਾ ਸੀ ਲੋਕ ਇੰਨੇ ਡਰੇ ਪਏ ਨੇ ਵੀ ਆਪਣੇ ਘਰਾਂ 'ਚ ਗੁਟਕੇ ਜਿਹੜੇ ਪਏ ਸੀ ਘਰ ਪਾਠ ਕਰਨ ਵਾਸਤੇ, ਉਹ ਵੀ ਗੁਰਦੁਆਰੇ ਪਹੁੰਚਾ ਦਿੱਤੇ।
ਜੀ।
ਇਹਦਾ ਮਤਲਬ ਪਿੱਛੇ ਸਾਜ਼ਿਸ਼ ਕੋਈ ਨਾ ਕੋਈ। ਉਹਨਾਂ ਸੰਸਥਾਵਾਂ ਤੇ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਜਿਹੜੀਆਂ ਸਾਨੂੰ ਸਿੱਖ ਧਰਮ ਨੂੰ ਵਧਣ ਤੋਂ ਰੋਕ ਰਹੀਆਂ ਨੇ। ਇਹਨਾਂ ਦੀ ਸਾਜ਼ਿਸ਼ ਨੰਗੀ ਹੋਣੀ ਚਾਹੀਦੀ, ਕਿਤੇ ਸਾਜ਼ਿਸ਼ ਜ਼ਰੂਰ ਹੈਗੀ ਕਿਤੇ ਨਾ ਕਿਤੇ ਕੋਈ। ਕੱਲ੍ਹ ਦੀ ਗੱਲ, ਜੇ ਬਕਾਇਦਾ ਤੌਰ ਤੇ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਆਪਣੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਰੱਖੀ ਸੀ, ਪਾਠੀ ਆਉਂਦਾ ਸੀ, ਪਾਠੀ ਬਕਾਇਦਾ ਤੌਰ ਤੇ ਸਵੇਰੇ ਪਾਠ ਕਰਦਾ ਸੀ, ਪ੍ਰਕਾਸ਼ ਕਰਦਾ ਸੀ, ਸ਼ਾਮੀ ਸੰਤੋਖ ਕੇ ਫਿਰ ਬਿਲਕੁਲ ਸੰਭਾਲ ਕੇ ਜਾਂਦਾ ਸੀਗਾ। ਲੇਕਿਨ ਇਹ ਕਹਿਤਾ ਜੀ ਉੱਥੇ ਉਤਲੀ ਮੰਜ਼ਿਲ ਤੇ ਕਿਰਾਏਦਾਰ ਰਹਿੰਦੇ ਸੀ, ਉਹ ਬੀੜੀ ਪੀਂਦੇ ਜੀ, ਸਿਗਰਟ ਪੀਂਦੇ ਜੀ, ਸ਼ਰਾਬ ਪੀਂਦੇ ਆ। ਤੇ ਸ਼੍ਰੋਮਣੀ ਕਮੇਟੀ ਦੀ ਇੱਕ ਉੱਥੋਂ ਦੀ ਜਿਹੜੇ ਲੋਕ ਆਉਂਦੇ ਨੇ, ਉਹ ਆਪਣੀ ਧਰਮ ਪ੍ਰਚਾਰ ਕਮੇਟੀ ਬੰਦੇ ਭੇਜਦੀ ਆ, ਉਹ ਆ ਕੇ ਨਹੀਂ ਇਹ ਤੁਹਾਨੂੰ ਇਹੋ ਜਿਹੀ ਬਰਾਮਦ ਹੀ ਕੋਈ ਨਹੀਂ ਹੋਈ।
ਜੀ।
ਕਿੱਧਰ ਨੂੰ ਤੁਰ ਪਏ ਅਸੀਂ? ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਆ ਹੋਵੇ ਨਾ, ਅਸੀਂ ਸੇਫ ਮਹਿਸੂਸ ਕਰਦੇ ਵੀ ਨਾ ਸਾਨੂੰ ਕਿਸੇ ਚੋਰ ਦਾ ਡਰ ਹੈ, ਨਾ ਡਾਕੂ ਦਾ ਡਰ, ਨਾ ਕਿਸੇ ਭੂਤ ਪ੍ਰੇਤ ਦਾ ਡਰ।
ਬਿਲਕੁਲ।
ਭਾਵੇਂ ਭੂਤ ਪ੍ਰੇਤ ਤੇ ਅਸੀਂ ਯਕੀਨ ਨਹੀਂ ਰੱਖਦੇ, ਲੇਕਿਨ ਲੋਕਾਂ ਦੀ ਭਾਵਨਾ ਹੈਗੀ ਹੈ। ਲੇਕਿਨ ਜਦੋਂ ਉਹ ਨਹੀਂ ਹੁੰਦਾ, ਲੱਗੇ ਚੁੱਕ ਕੇ ਫਿਰ ਕਹਿੰਦੇ ਅਸੀਂ ਇਕੱਲੇ ਰਹਿ ਗਏ। ਇਸ ਕਰਕੇ ਲੋਕਾਂ ਦੇ ਘਰਾਂ ਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਚੁੱਕੀਆਂ ਗਈਆਂ, ਲੋਕਾਂ ਦੇ ਘਰਾਂ ਦੇ ਵਿੱਚੋਂ ਗੁਟਕੇ ਚੁੱਕੇ ਗਏ, ਲੋਕਾਂ ਦੇ ਘਰਾਂ ਵਿੱਚੋਂ ਬਕਾਇਦਾ ਤੌਰ ਤੇ ਧਾਰਮਿਕ ਪੋਥੀਆਂ ਚੁੱਕੀਆਂ ਗਈਆਂ ਤੇ ਲੋਕਾਂ ਨੇ ਅਖੀਰ ਆਪ ਹੀ ਜਮ੍ਹਾਂ ਕਰਾਤੀਆਂ ਜਾ ਕੇ, ਚੁੱਕੋ ਲੈ ਜਾਓ ਜਿਸ ਨੂੰ ਲੋੜ ਨਹੀਂ ਹੈਗੀ। ਕੀ ਅਸੀਂ ਸਿੱਖੀ ਦੇ ਬਰਬਾਦੀ ਕਰ ਰਹੇ ਕਿ ਸਿੱਖੀ ਦਾ ਵਿਕਾਸ ਕਰ ਰਹੇ ਅਸੀਂ? ਇਸ ਕਰਕੇ ਮੈਂ ਅਜੇ ਵੀ ਕਹਿੰਦਾ ਵੀ ਜਿਹੜੀ ਗੱਲ ਠੀਕ ਕੀਤੀ ਹੈ ਮਾਨ ਸਾਹਿਬ ਨੇ ਵੀ ਇਹ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊ, ਰੱਖ ਲਓ ਕੋਈ ਗੱਲ ਨਹੀਂ, ਲੇਕਿਨ ਫਾਂਸੀ ਦੀ ਸਜ਼ਾ ਨਹੀਂ ਹੋਣੀ ਚਾਹੀਦੀ। ਫਾਂਸੀ ਦੀ ਸਜ਼ਾ ਇੱਕ ਨਵੇਕਲਾ ਕੋਈ ਕੇਸ ਹੋਵੇ ਤੇ ਫੇਰ। ਮੈਨੂੰ ਇਹ ਦੱਸ ਦਿਓ, ਨਿਰਭਇਆ ਕਾਂਡ ਦੇ ਵਿੱਚ ਬਲਾਤਕਾਰ ਹੋਇਆ, ਉਸ ਬਲਾਤਕਾਰ ਦੇ ਵਿੱਚ ਬਕਾਇਦਾ ਤੌਰ ਤੇ ਤੁਹਾਡੇ ਸਾਹਮਣੇ ਆ ਚਾਰ ਲੋਕਾਂ ਨੂੰ ਫਾਂਸੀ ਹੋਈ ਆ। ਚਾਰ ਲੋਕਾਂ ਨੂੰ ਫਾਂਸੀ ਹੋਣ ਤੋਂ ਬਾਅਦ ਵੀ ਕੀ ਬਲਾਤਕਾਰ ਰੁਕੇ? ਨਹੀਂ ਰੁਕੇ। ਇਸ ਕਰਕੇ ਸਾਨੂੰ ਲੋਕਾਂ ਨੂੰ ਮਾਨਸਿਕ ਤੌਰ ਤੇ ਪ੍ਰਿਪੇਅਰ ਕਰਨਾ ਪਊ ਵੀ ਅਸੀਂ ਗਲਤ ਕੀ ਹੈ, ਸਹੀ ਹੈ। ਨੈਤਿਕ ਤੌਰ ਤੇ ਸਾਨੂੰ ਨੈਤਿਕ ਦਾ ਪਾਠ ਪੜ੍ਹਾਉਣਾ ਪਊਗਾ। ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਤੇ ਇਹ ਨੈਤਿਕਤਾ ਤੇ ਪੜ੍ਹਾਈ ਖਤਮ ਕਰ ਦਿੱਤੀ ਗਈ ਹੈ। ਹਰ ਕੋਈ ਕਹਿੰਦਾ ਮੇਰਾ ਬੱਚਾ ਇੰਜੀਨੀਅਰ ਬਣ ਜੇ, ਮੇਰਾ ਬੱਚਾ ਜਿਹੜਾ ਉਹ ਡਾਕਟਰ ਬਣ ਜੇ, ਇਹਦੂੰ ਘੱਟ ਸਾਡੀ ਕੋਈ ਪਹੁੰਚ ਹੀ ਨਹੀਂ ਰਹਿ ਗਈ।
ਵੇਖੋ, ਆਈਏਐਸ ਅਫਸਰ ਬਣਦੇ ਨਾ,
ਜੀ।
ਆਈਏਐਸ ਅਫਸਰ ਸਾਨੂੰ ਕੋਈ ਦੇਣ ਨਹੀਂ ਇਹਨਾਂ ਦੀ ਹੈਗੀ, ਉਹ ਇੱਕ ਪਾਲਿਸੀ ਬਣਾ ਸਕਦੇ, ਇਹਦੇ ਬਾਅਦ ਕੁਝ ਨਹੀਂ ਕਰ ਸਕਦੇ।
ਜੀ।
ਲੇਕਿਨ ਸਭ ਤੋਂ ਵੱਧ ਪ੍ਰਭਾਵਸ਼ਾਲੀ ਆਈਏਐਸ ਤੇ ਆਈਪੀਐਸ ਅਫਸਰ ਸਾਡੇ ਦੇਸ਼ ਦੇ ਗਿਣੇ ਗਏ ਆ। ਜਦੋਂ ਕਿ ਪ੍ਰਭਾਵਸ਼ਾਲੀ ਕਿਹੜੇ ਹੋਣੇ ਚਾਹੀਦੇ ਸੀ? ਹੋਮੀ ਭਾਬਾ, ਪਰਮਾਣੂ ਬੰਬ ਬਣਾਇਆ ਉਹਨੇ, ਆਈਏਐਸ ਨਹੀਂ ਹੈਗਾ ਸੀ ਉਹ। ਸਤੀਸ਼ ਧਵਨ, ਵਿਕਰਮ ਸਾਰਾਭਾਈ, ਇਹਨੇ ਪੁਲਾੜ ਵਿੱਚ ਕੰਮ ਜਾ ਕੇ ਕੀਤਾ। ਅਬਦੁਲ ਕਲਾਮ ਪਰਮਾਣੂ ਬੰਬ ਮਿਜ਼ਾਈਲ ਬਣਾਈ, ਆਈਏਐਸ ਇਹ ਵੀ ਨਹੀਂ ਸੀ ਹੈਗਾ। ਸਵਾਮੀਨਾਥਨ ਡਾਕਟਰ ਜਿਹਨਾਂ ਹਰੀ ਕ੍ਰਾਂਤੀ ਸ਼ੁਰੂ ਕੀਤੀ ਤੇ ਪੂਰਾ ਜ਼ੋਰ ਲਾ ਕੇ ਤੇ ਕੰਮ ਕੀਤਾ, ਉਹ ਵੀ ਆਈਏਐਸ ਨਹੀਂ ਹੈਗੇ ਸੀ। ਵਰਗਸ ਕੁਰੀਅਨ ਜਿਨ੍ਹਾਂ ਵਾਈਟ ਰੈਵੋਲੂਸ਼ਨ ਦੇ ਉੱਤੇ ਦੁੱਧ ਉਤਪਾਦਨ ਤੇ ਕੰਮ ਕੀਤਾ, ਉਹ ਆਈਏਐਸ ਹੈਗੇ ਸੀ। ਇਸ ਕਰਕੇ ਕੋਈ ਡਿਗਰੀ ਨਹੀਂ ਸਾਨੂੰ। ਮੈਂ ਤੇ ਕਹਿੰਦਾ ਵੀ ਆਈਏਐਸ ਤੇ ਆਈਪੀਐਸ ਗੁੰਮਰਾਹ ਕਰ ਸਕਦੇ ਆ ਕਿ ਉਹ ਇਹ ਥਿਓਰੈਟੀਕਲੀ ਕਰਦੇ, ਪ੍ਰੈਕਟੀਕਲੀ ਨਹੀਂ ਕਰਦੇ। ਇਹਨਾਂ ਨੇ ਸੁਝਾਅ ਦਿੱਤਾ ਉਹ ਜੀ ਤੁਸੀਂ ਫਾਂਸੀ ਰੱਖ ਲਓ ਜੀ, ਫਲਾਨ ਕਰ ਲਓ। ਮੈਂ ਤਾਂ ਸੁਝਾਅ ਦੇ ਦਿੱਤਾ ਠੀਕ, ਲੇਕਿਨ ਮਾਨ ਸਾਹਿਬ ਨੇ ਵਧੀਆ ਕੀਤਾ ਵੀ ਵੱਧ ਤੋਂ ਸਜ਼ਾ ਰੱਖੀ ਜਾਊਗੀ, ਬਹੁਤ ਚੰਗਾ ਕੀਤਾ। ਤੇ ਜਿਹਦੇ ਉੱਤੇ ਇਹਨਾਂ ਨੇ ਅੱਜ ਵਿਚਾਰ ਚਰਚਾ ਕਰਨੀ ਸੀ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਹਿ ਦਿੱਤਾ ਵੀ ਅੱਜ ਨਹੀਂ ਕੱਲ੍ਹ ਕਰਾਂਗੇ। ਕੱਲ੍ਹ ਹੁਣ ਇੱਥੇ ਵਿਚਾਰ ਚਰਚਾ ਹੋਗੀ, ਫਿਰ ਵੇਖੋ ਕੀ ਬਣਦਾ ਕੀ ਨਹੀਂ ਬਣਦਾ। ਲੇਕਿਨ ਮੈਂ ਸੋਚਦਾ ਵੀ ਮਾਨ ਸਾਹਿਬ ਦਾ ਉਸਾਰੂ ਕਦਮ ਜਿਹੜਾ ਉਹਨਾਂ ਕਿਹਾ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ।
ਬਿਲਕੁਲ, ਕੱਲ੍ਹ ਨੂੰ ਚਰਚਾ ਹੋਵੇਗੀ ਭਲਕੇ, ਫਿਰ ਦੇਖਦੇ ਹਾਂ ਕੀ ਹੁੰਦਾ। ਭੱਟੀ ਸਾਹਿਬ, ਪੰਥ ਦੇ ਵਿੱਚ ਇੱਕ ਵਿਵਾਦ ਲਗਾਤਾਰ ਚੱਲ ਰਿਹਾ ਸੀ, ਦੋ ਤਖਤ ਸਾਹਿਬਾਨ ਆਹਮੋ ਸਾਹਮਣੇ ਹੋਏ ਨਜ਼ਰ ਆ ਰਹੇ ਸਨ ਕਿ ਸ਼੍ਰੀ AKALTAKHTSAHIB ਵੱਲੋਂ ਜੇ ਕੋਈ ਹੁਕਮਨਾਮਾ ਜਾਰੀ ਹੁੰਦਾ ਸੀ ਤਾਂ ਸ਼੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ ਜਿਹੜਾ ਉਹ ਰੱਦ ਕਰ ਦਿੱਤਾ ਜਾਂਦਾ ਸੀ, ਤੇ ਜੇਕਰ ਪਟਨਾ ਸਾਹਿਬ ਦੇ ਪੰਜ ਪਿਆਰੇ ਕੋਈ ਹੁਕਮਨਾਮਾ ਜਾਰੀ ਕਰਦੇ ਸਨ ਤਾਂ ਸ਼੍ਰੀ AKALTAKHTSAHIB ਦੇ ਉਸ ਨੂੰ ਨਹੀਂ ਮੰਨਿਆ ਜਾਂਦਾ ਸੀ, ਉਸ ਨੂੰ ਸਵੀਕਾਰ ਨਹੀਂ ਕੀਤਾ ਜਾਂਦਾ ਸੀ। ਇਸ ਤੋਂ ਬਾਅਦ ਇਹ ਵਿਵਾਦ ਲਗਾਤਾਰ ਵਧਦਾ ਹੋਇਆ ਹੀ ਨਜ਼ਰ ਆ ਰਿਹਾ ਸੀ, ਪਰ ਹੁਣ ਅੱਜ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਸ਼੍ਰੀ ਪਟਨਾ ਸਾਹਿਬ ਤੇ ਸ਼੍ਰੀ AKALTAKHTSAHIB ਦੇ ਵੱਲੋਂ ਜੋ ਜੋ ਮਤੇ ਉਹਨਾਂ ਦੇ ਵੱਲੋਂ ਦਿੱਤੇ ਗਏ ਸਨ, ਉਹ ਵਾਪਸ ਲੈ ਲਏ ਗਏ ਨੇ। ਤੇ ਨਾਲ ਹੀ ਸ਼੍ਰੀ AKALTAKHTSAHIB ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਰਣਜੀਤ ਸਿੰਘ ਗੌਰੇ ਮਸਕੀਨ ਨੂੰ ਵੀ ਆਦੇਸ਼ ਜਾਰੀ ਕੀਤੇ ਗਏ ਨੇ ਕਿ ਜੋ ਉਹਨਾਂ ਨੇ ਮੁਕੱਦਮਾ ਦਰਜ ਕਰਵਾਇਆ ਪਟਨਾ ਸਾਹਿਬ ਕਮੇਟੀ ਦੇ ਉੱਤੇ, ਉਹ ਵੀ ਵਾਪਸ ਲੈਣ। ਕੀ ਲੱਗਦਾ ਕਿ ਆਉਂਦੇ ਦਿਨਾਂ ਨੂੰ ਜਿਹੜਾ ਇਹ ਤਣਾਅਪੂਰਨ ਮਾਹੌਲ ਜਿਹੜਾ ਬਣਿਆ ਹੋਇਆ ਸੀ ਪਿਛਲੇ ਦਿਨੀ, ਇਸ ਦੀ ਆਸ ਹੈ ਕਿ ਹੁਣ ਇਹ ਸ਼ਾਂਤ ਰਹੇਗਾ?
ਜਿਹੜੀ ਗੱਲ ਮੈਂ ਗੱਲ ਕਰਨ ਲੱਗਾ ਵੀ ਸਾਡੀਆਂ ਇਹ ਸੰਸਥਾਵਾਂ ਬਹੁਤ ਵੱਡੀਆਂ ਨੇ, ਇਹਨਾਂ ਤੇ ਬੌਣੇ ਕੱਦ ਦੇ ਲੋਕ ਬੈਠ ਗਏ। ਬੌਣੇ ਲੋਕ ਬੈਠ ਜਾਣ ਕਰਕੇ ਸਾਡੀ ਇਹ ਮਰਿਆਦਾ ਨੂੰ, ਸਾਡੇ ਬਕਾਇਦਾ ਤੌਰ ਤੇ ਸਿਧਾਂਤ ਨੂੰ, ਸਾਡੇ ਨਿਯਮਾਂ ਨੂੰ, ਸਭ ਨੂੰ ਢਾਹ ਲੱਗ ਰਹੀ ਹੈ।
ਜਿਹੜੀ ਗੱਲ ਤੋਂ GIANIHARPREETSINGH ਜੀ ਬਚਦੇ ਰਹੇ ਤੇ ਬਚਦੇ ਰਹੇ, ਬਚਦੇ ਰਹੇ, ਉਸ ਜਾਲ ਦੇ ਵਿੱਚ, ਉਸ ਮੱਕੜ ਜਾਲ ਦੇ ਵਿੱਚ ਫਸਣ ਲੱਗਿਆ ਇੱਕ ਮਿੰਟ ਨਹੀਂ ਲਾਇਆ ਭਾਈ ਕੁਲਦੀਪ ਸਿੰਘ ਗੜਗੱਜ ਨੇ ਕਿ ਬੌਣੇ ਬੌਣੇ ਕੱਦ ਦੇ ਲੋਕ ਸੀ, ਬੌਣੇ ਕੱਦ ਦੇ ਲੋਕ ਉਸ ਅਹੁਦੇ ਦੇ ਬਰਾਬਰ ਦੇ ਲੋਕ ਨਹੀਂ ਸੀ ਹੈਗੇ। ਇਸ ਅਹੁਦੇ ਤੇ ਲੋਕ ਉਹ ਰਹੇ ਨੇ, ਚੰਗੇ ਪੜ੍ਹੇ ਲਿਖੇ ਨੇ, ਪ੍ਰੋਫੈਸਰ ਦਰਸ਼ਨ ਸਿੰਘ ਰਿਹਾ, ਭਾਈ ਰਣਜੀਤ ਸਿੰਘ ਰਿਹਾ, ਪ੍ਰੋਫੈਸਰ ਮਨਜੀਤ ਸਿੰਘ ਰਹੇ, ਸਾਧੂ ਸਿੰਘ ਭੌਰਾ ਰਹੇ, ਜਥੇਦਾਰ ਅਜਨੋਆ ਰਹੇ, ਜਿਹੜੇ ਬੜੀ ਸੋਚ ਵਿਚਾਰ ਕੇ ਤੇ ਧੰਮਲ ਨਾਲ ਗੱਲ ਕਰਦੇ ਸੀ। ਲੇਕਿਨ ਜਦੋਂ ਇਸ ਬੌਣੇ ਕੱਦ ਦੇ ਲੋਕ ਆ ਜਾਣਗੇ ਤੇ ਫਿਰ ਤੁਹਾਨੂੰ ਪਤਾ ਤੋਹੀਨ ਤੇ ਨੈਚੁਰਲੀ ਹੋਏਗੀ ਹੋਏਗੀ।
ਬਿਲਕੁਲ।
GIANIHARPREETSINGH ਨੇ ਇਹ ਗੱਲ ਕੀਤੀ ਵੀ ਜਦੋਂ ਗਿਆਨੀ ਗੌਹਰੇ ਮਸਕੀਨ ਨੇ, ਰਣਜੀਤ ਸਿੰਘ ਗੌਹਰੇ ਮਸਕੀਨ ਨੇ ਅਕਾਲ ਤਖਤ ਪਹੁੰਚ ਕੀਤੀ ਜੀ, ਮੇਰੇ ਤੇ ਧੱਕਾ ਹੋ ਰਿਹਾ, ਮੇਰੇ ਤੇ ਝੂਠੇ ਇਲਜ਼ਾਮ ਲਾਏ ਜਾਂਦੇ, ਤੁਸੀਂ ਪੜਤਾਲ ਕਰੋ। ਇਹ ਉੱਥੇ ਕਮੇਟੀ ਬਣਾਉਂਦੇ ਆ, ਅਕਾਲ ਤਖਤ ਦੀ ਨਿਗਰਾਨ ਕਮੇਟੀ ਵੀ ਚੱਲ ਜਾਂਦੀ ਆ। ਉਹ ਕਮੇਟੀ ਬਕਾਇਦਾ ਤੌਰ ਤੇ ਪੜਤਾਲ ਕਰਨ ਤੋਂ ਬਾਅਦ ਗਿਆਨੀ ਗੌਹਰੇ ਮਸਕੀਨ ਨੂੰ ਜਿਹੜਾ ਵਾ ਉਹ ਨਿਰਦੋਸ਼ ਕਰਾਰ ਦੇ ਦਿੰਦੀ ਹੈ। ਉਹ ਕਮੇਟੀ ਨਿਗਰਾਨ ਕਮੇਟੀ ਅਕਾਲ ਤਖਤ ਦੀ, ਤੇ ਉਹ ਕਮੇਟੀ ਬਕਾਇਦਾ ਤੌਰ ਤੇ ਆਪਣੀ ਰਿਪੋਰਟ ਉੱਥੋਂ ਦੀ ਕਮੇਟੀ ਨੂੰ ਸੌਂਪ ਜਾਂਦੀ ਵੀ ਇਹ ਨਿਰਦੋਸ਼ ਹੈ। ਅਗਲੀ ਕਾਰਵਾਈ ਕਮੇਟੀ ਨੇ ਕਰਨੀ ਹੈ, ਕਿਉਂਕਿ ਜੇ ਛੁੱਟੀ ਕੀਤੀ ਆ, ਜੇ ਉਹਨੂੰ ਕੱਢਿਆ ਉੱਥੋਂ ਨੌਕਰੀ ਤੋਂ ਬਰਖਾਸਤ ਕੀਤਾ ਤੇ ਉਹ ਕਮੇਟੀ ਨੇ ਕੀਤਾ ਤੇ ਕਮੇਟੀ ਨੇ ਬਹਾਲ ਕਰਨਾ।
ਹੂੰ।
ਤੇ ਗੌਹਰੇ ਮਸਕੀਨ ਦਬਾਅ ਪਾਉਂਦਾ ਸੀ ਗਿਆਨੀ ਹਰਪ੍ਰੀਤ ਨੇ ਤੇ ਵੀ ਤੁਸੀਂ ਦਬਾਅ ਪਾਓ ਉੱਥੋਂ ਦੀ ਕਮੇਟੀ ਦੇ ਉੱਤੇ ਵੀ ਮੈਨੂੰ ਬਹਾਲ ਕੀਤਾ ਜਾਵੇ। ਪਰ ਉਹ ਕਹਿੰਦੇ ਸੀ ਨਹੀਂ, ਵੀ ਉਸ ਕਮੇਟੀ ਨੂੰ ਅਧਿਕਾਰ ਆ, ਜਥੇਦਾਰ ਲਾਉਣ ਦਾ ਵੀ ਅਧਿਕਾਰ ਆ ਤੇ ਹਟਾਉਣ ਦਾ ਵੀ ਅਧਿਕਾਰ ਆ, ਇਸ ਕਰਕੇ ਅਸੀਂ ਕੁਝ ਨਹੀਂ ਕਰ ਸਕਦੇ।
ਜੀ।
ਉਹ ਗਲਤੀ ਬਕਾਇਦਾ ਤੌਰ ਤੇ ਜਿਹੜੇ ਸੀ ਗੌਹਰੇ ਮਸਕੀਨ ਨੇ 21 ਮਈ ਨੂੰ ਕੀਤੀ ਵੀ ਗੌਹਰੇ ਮਸਕੀਨ ਦੇ ਸਾਰੇ ਹੀ ਦੋਸ਼ ਮਾਫ,
ਹੂੰ।
ਟੋਟਲੀ ਫ੍ਰੀ, ਫਸੀਲ ਤੋਂ ਆਰਡਰ ਕੀਤੇ ਨੇ। ਉਹ ਬੜੀ ਪਵਿੱਤਰ ਫਸੀਲ ਆ। ਉਸ ਫਸੀਲ ਦੇ ਜਿਹਨੇ ਕਿਤੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਉਹਦਾ ਨੁਕਸਾਨ ਹੋਇਆ ਹੋਇਆ। ਉਹਨੂੰ ਫਸੀਲ ਨੇ ਦੱਸਿਆ ਉਹਦੀ ਤਾਕਤ ਕੀ ਹੈਗੀ। ਚਲੋ, ਤੇ ਨਾਲ ਇੰਨੀ ਗੱਲ ਕਹਿਤੀ ਵੀ ਇਹਦੀਆਂ ਸੇਵਾਵਾਂ ਜਿਹੜੀਆਂ ਉੱਥੋਂ ਦੀ ਕਮੇਟੀ ਬਹਾਲ ਕਰੇ। ਕਹਿੰਦੇ ਕਿਉਂ ਬਈ?
ਹੂੰ।
ਤੇ ਇਹਨੇ ਆ ਨਹੀਂ ਵੇਖਿਆ ਤਾਂ ਨਹੀਂ ਵੇਖਿਆ, ਆਪਣੇ ਨਾਲ ਕੁਝ ਗੁੰਡੇ ਜਾਂ ਬੰਦੇ ਲੈ ਤੇ ਜਾ ਕੇ ਤਖਤ ਤੇ ਕਬਜ਼ਾ ਕਰ ਲਿਆ ਤੇ ਉੱਥੋਂ ਦੀਆਂ ਔਰਤਾਂ ਨੇ ਧੂ ਕੇ ਥੱਲੇ ਲਾਤਾ
ਜੀ।
ਚੱਲ ਆਪਣੇ ਘਰ ਤੋਂ।
ਹੁਣ ਜਿਹੜਾ ਹੁਕਮਨਾਮਾ ਜਾਰੀ ਕੀਤਾ, ਚਲੋ ਤੁਸੀਂ ਉਹਨੂੰ ਬਹਾਲ ਕਰ ਦਿੱਤਾ, ਜੋ ਕਰਤਾ ਵੱਖਰੀ ਗੱਲ ਆ, ਤੇ ਨਾਲ ਤੁਸੀਂ ਇਹ ਕਰ ਰਹੇ ਹੋ ਵੀ ਜਿਹੜੇ ਉੱਥੋਂ ਦਾ ਹੈੱਡ ਗ੍ਰੰਥੀ ਆ, ਨਾਲ ਕਾਰਜਕਾਰੀ ਜਥੇਦਾਰ ਆ ਵਾ ਗਿਆਨੀ ਬਲਦੇਵ ਸਿੰਘ, ਉਹਨੂੰ ਤੁਸੀਂ ਤਲਬ ਕਰ ਰਹੇ ਹੋ ਅਕਾਲ ਤਖਤ ਦੇ ਉੱਤੇ। ਹੋ ਗਏ ਨਾ ਬੌਣੇ ਕੱਦ ਦੇ ਲੋਕ। ਉਹ ਭਾਈ ਤੇਰੇ ਬਰਾਬਰ ਦਾ ਜਥੇਦਾਰ ਹੈ, ਉਹ ਬਰਾਬਰ ਦਾ। ਫਿਰ ਉੱਥੋਂ ਦਾ ਐਡੀਸ਼ਨਲ ਹੈੱਡ ਗ੍ਰੰਥੀ ਗੁਰਦਿਆਲ ਸਿੰਘ, ਤੁਸੀਂ ਉਹਨੂੰ ਤਲਬ ਕਰ ਰਹੇ ਹੋ। ਇੱਥੇ ਹੀ ਬਸ ਨਹੀਂ, ਪੂਰੀ ਦੀ ਪੂਰੀ ਮੈਨੇਜਮੈਂਟ ਤਲਬ ਕਰ ਲਈ ਤੁਸੀਂ। ਜੇ ਉਹ ਵੀ ਤਲਬ ਕਰ ਲਈ, ਸਭ ਕੁਝ ਕਰ ਲਿਆ, ਬਾਕੀ ਕੀ ਰਹਿ ਗਿਆ ਸਰ? ਜੇ ਬਾਕੀ ਕੁਛ ਨਹੀਂ ਰਿਹਾ ਤੇ ਫਿਰ ਆਟੋਮੈਟਿਕਲੀ ਉਹਨਾਂ ਰਿਐਕਟ ਕਰਨਾ ਹੀ ਕਰਨਾ ਸੀ। ਉਹਨਾਂ ਰਿਐਕਟ ਕੀਤਾ, ਉਹਨਾਂ ਨੇ ਤਨਖਾਹ ਕਰਾ ਦਿੱਤਾ। ਇਹ ਮੰਦਭਾਗਾ ਸਾਡੇ ਵਾਸਤੇ ਸੀਗਾ ਵੀ ਤਖਤ ਆਪਸ ਵਿੱਚ ਟਕਰਾ ਰਹੇ, ਕਿਸੇ ਵੇਲੇ ਲੀਡਰ ਕੋਈ ਟਕਰਾਉਂਦੇ ਸੀ, ਕੋਈ ਸੰਸਥਾਵਾਂ ਟਕਰਾਉਂਦੀਆਂ ਸੀ, ਅਸੀਂ ਬਰਦਾਸ਼ਤ ਕਰ ਲੈਂਦੇ ਸੀਗੇ।
ਜੀ।
ਤਖਤ ਆਪਸ ਵਿੱਚ ਟਕਰਾਏ, ਉਹਨੇ ਹਰ ਸਿੱਖ ਨੂੰ ਠੇਸ ਪਹੁੰਚਾਈ।
ਬਿਲਕੁਲ।
ਉਹਦੇ ਹਿਰਦੇ 'ਚ ਦਰਦ ਉੱਠਿਆ ਵੀ ਸਾਡੇ ਸੁਪਰੀਮ ਤਖਤ ਕਰ ਕਿਹੜੇ ਪਾਸੇ ਜਾ ਰਹੇ, ਲੇਕਿਨ ਉਹੀ ਗੱਲ, ਬੌਣੇ ਲੋਕ ਨੇ ਲੋਕ। ਉਹਨਾਂ ਵੀ ਅੱਗੋਂ ਹੁਕਮਨਾਮੇ ਚਾੜ੍ਹ ਦਿੱਤੇ। ਜਦੋਂ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰ ਲਿਆ ਤੇ ਭਾਈ ਰਣਜੀਤ ਸਿੰਘ ਗੜਗੱਜ ਤੇ ਬਾਬਾ ਟੇਕ ਸਿੰਘ ਧਨੌਲਾ ਨੂੰ ਤਨਖਾਹੀਆ ਕਰਾ ਦਿੱਤਾ, ਬਾਕੀ ਕੀ ਰਹਿ ਗਿਆ ਫਿਰ? ਹੁਣ ਅੱਗੇ ਆਉਂਦੇ ਆ ਵੀ ਇਹਦਾ ਰੌਲਾ ਪਿਆ। ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਵੱਧ ਗਈਆਂ। ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰੀ ਫਿਰ ਤਨਖਾਹੀਆ ਕਰਾਰ ਦੇ ਦਿੱਤਾ ਗਿਆ।
ਜੀ।
ਸੁਖਬੀਰ ਸਿੰਘ ਬਾਦਲ ਦੀ ਮਜਬੂਰੀ ਬਣ ਗਈ ਸੀ, ਜਾਂ ਪੇਸ਼ ਹੁੰਦਾ ਤੇ ਜਾਂ ਹੁਕਮਨਾਮੇ ਰੱਦ ਕਰਾਉਂਦਾ। ਜਿਹੜੇ ਜਗਜੋਤ ਸਿੰਘ ਉੱਥੇ ਕਮੇਟੀ ਦੇ ਪ੍ਰਧਾਨ, ਮੇਰੀ ਉਹਨਾਂ ਦੀ ਪਹਿਲੇ ਦਿਨ ਤੋਂ ਗੱਲ ਹੁੰਦੀ ਰਹੀ, ਉਹ ਕਹਿੰਦੇ ਜੀ ਵੇਖੋ, ਅਸੀਂ ਇਹਨਾਂ ਨੂੰ ਕੁਝ ਨਹੀਂ ਕਿਹਾ, ਸਾਡੀ ਕਮੇਟੀ ਵੱਖਰੀ ਆ, ਅਸੀਂ ਆਪਣੇ ਫੈਸਲੇ ਲੈਣ ਦੇ ਆਪ ਅਧਿਕਾਰ ਰੱਖਦੇ ਹਾਂ। ਤੇ ਬਾਕੀ 2023 ਦਾ ਹੁਕਮਨਾਮਾ ਜਿਹੜਾ ਕੀਤਾ ਗਿਆ, ਪੰਜਾਂ ਤਖਤਾਂ ਦੇ ਜਥੇਦਾਰਾਂ ਨੇ ਬੈਠ ਕੇ ਕੀਤਾ ਵੀ ਭਾਈ ਆਪਾਂ ਇੱਥੇ ਜਿਹੜੇ ਲੋਕਲ ਮਸਲੇ ਬਾਹਰ ਦੇ ਤਖਤਾਂ ਦੇ ਨੇ, ਉਹ ਆਪਣੇ ਲੈਵਲ ਤੇ ਹਾਜ਼ਰ ਕਰ ਸਕਦੇ ਨੇ, ਲੇਕਿਨ ਕੌਮੀ ਤੇ ਕੌਮਾਂਤਰੀ ਮਸਲੇ ਜਿਹੜੇ ਉਹ ਅਕਾਲ ਤਖਤ ਤੇ ਵਿਚਾਰੇ ਜਾਣਗੇ।
ਜੀ।
ਹੁਣ ਸੁਖਬੀਰ ਸਿੰਘ ਬਾਦਲ ਦੀ ਜਦੋਂ ਆਪਣੀ ਘੁੰਡੀ ਫਸ ਗਈ ਤੇ ਫਿਰ ਉਹਨੇ ਆਪਣੇ ਸਿਪਾਹ ਸਲਾਰ ਨੂੰ ਆਦੇਸ਼ ਦਿੱਤੇ ਵੀ ਉਹਨੂੰ ਨਿਬੇੜੋ ਕਿਸ ਤਰੀਕੇ ਨਾਲ। ਉਹ ਤੇ ਪਟਨਾ ਸਾਹਿਬ ਤਿਆਰ ਸੀ ਵੀ ਅਸੀਂ ਕਰਨ ਲਈ ਤਿਆਰ ਹਾਂ। ਪਟਨਾ ਸਾਹਿਬ ਵਾਲੇ ਜਥੇਦਾਰ ਦੀ ਤੇ ਬਕਾਇਦਾ ਤੌਰ ਤੇ ਗੜਗੱਜ ਦੀ ਆਪਸ ਵਿੱਚ ਟੈਲੀਫੋਨ ਟਾਕ ਹੁੰਦੀ ਹੈ, ਇੱਕ ਵਾਰੀ ਦੋ ਤਿੰਨ ਵਾਰੀ ਹੁੰਦੀ ਹੈ। ਉਹਨਾਂ ਨੇ ਕਿਹਾ ਵੀ ਜਥੇਦਾਰ ਜੀ, ਆਪਾਂ ਨਾ ਵਧਾਈਏ, ਇਹਨੂੰ ਮੁਕਾਈਏ।
ਉਹ ਕਹਿੰਦੇ ਅਸੀਂ ਤੇ ਪਹਿਲਾਂ ਹੀ ਕਹਿ ਚੁੱਕੇ ਹਾਂ ਵੀ ਤੁਸੀਂ ਆਪਣੇ ਹੁਕਮਨਾਮੇ ਵਾਪਸ ਲਓ, ਅਸੀਂ ਆਪਣੇ ਲਾ ਲੈਂਦੇ ਹਾਂ। ਲੇਕਿਨ ਮੈਂ ਇਹ ਕਹਿ ਦਿਆਂ ਵੀ ਹੁਕਮਨਾਮੇ 'ਚ ਸੋਧ ਕੀਤੀ ਜਾ ਸਕਦੀ, ਹੁਕਮਨਾਮੇ ਤੋਂ ਹੁਕਮਨਾਮਾ ਜਾਰੀ ਕੀਤਾ ਜਾ ਸਕਦਾ, ਉਹ ਵਾਪਸ ਨਹੀਂ ਲੈ ਸਕਦਾ। ਲੇਕਿਨ ਲਏ ਗਏ।
ਜੀ।
ਇੱਕ ਜੱਜ ਹੁਕਮਨਾਮੇ ਜਾਰੀ ਕੀਤੇ ਸੀ ਗਿਆਨੀ ਪੂਰਨ ਸਿੰਘ ਨੇ, ਉਹ ਵੀ ਵਾਪਸ ਲਏ ਸੀ। ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਨੇ ਮਤਲਬ ਆਪਣੀ ਸੀਟ ਤੇ ਬਹਿਣ ਤੋਂ ਪਹਿਲਾਂ ਹੀ ਵਾਪਸ ਲੈ ਲਏ ਸੀ। ਸੀਟ ਤੇ ਨਹੀਂ ਬੈਠੇ, ਤਾਜਪੋਸ਼ੀ ਨਹੀਂ ਅਜੇ ਹੋਈ, ਅਨਾਉਂਸ ਹੋਇਆ ਵੀ ਜਥੇਦਾਰ ਲਾ ਦਿੱਤੇ ਕਿ ਉਹਨਾਂ ਪਹਿਲਾਂ ਵਾਪਸ ਲੈ ਲਏ, ਵਾਪਸ ਲੈਣੇ ਅਸੀਂ। ਸੌਦਾ ਸਾਧ ਹੁਕਮਨਾਮਾ ਵਾਪਸ ਹੋਇਆ ਸੀਗਾ, ਲੇਕਿਨ ਇਹ ਪ੍ਰਕਿਰਿਆ ਗਲਤ ਹੋ। ਹੁਕਮਨਾਮੇ ਤੇ ਹੁਕਮਨਾਮਾ ਕਰਦੇ ਹੋ ਵੀ ਇਹ 'ਚ ਸੋਧ ਕੀਤੀ ਜਾਂਦੀ ਹੈ ਤੇ ਇਹਨੂੰ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਵਿਚਾਰਿਆ ਜਾਵੇ। ਲੇਕਿਨ ਅਕਾਲ ਤਖਤ ਦੇ ਜਥੇਦਾਰ ਨੇ ਗੱਲ ਕੀਤੀ, ਸੋਧ ਕਰ ਲਈ ਅਸੀਂ, ਲੇਕਿਨ ਉਹਨਾਂ ਜਿਹੜਾ ਜਾਰੀ ਕੀਤਾ ਆਪਣਾ ਆਦੇਸ਼, ਉਹਨਾਂ ਨੇ ਕਹਿਤਾ ਅਸੀਂ ਵਾਪਸ ਲੈ ਲਏ। ਚਲੋ ਅਕਾਲ ਤਖਤ ਨੇ ਵਾਪਸ ਲੈ ਲਏ ਤੇ ਨਾਲ ਅਕਾਲ ਤਖਤ ਤੋਂ ਗਿਆਨੀ ਗੌਹਰੇ ਮਸਕੀਨ ਨੂੰ ਤਾੜਨਾ ਕੀਤੀ ਗਈ ਹੈ ਵੀ ਭਾਈ ਤੁਸੀਂ ਜਿਹੜੇ ਇਹਨਾਂ ਤੇ ਕੇਸ ਕੀਤੇ ਨੇ ਉਹ ਤੁਰੰਤ ਵਾਪਸ ਲਓ, ਤੇ ਅੱਗੇ ਤੋਂ ਕਿਸੇ ਪ੍ਰਕਾਰ ਦੀ ਤਖਤ ਸੰਬੰਧੀ ਕੋਈ ਬਿਆਨਬਾਜ਼ੀ ਨਹੀਂ ਕਰਨੀ। ਇੰਨੀ ਗੱਲ ਸੀ ਜਿਹੜੀ ਹੁਣ ਕਰਤੀ ਹੈ। ਤੇ ਇੰਨਾ ਰੌਲਾ ਪਾ ਕੇ ਜੇ ਕੀਤੀ ਤੇ ਕੀ ਫਾਇਦਾ ਉਹਦਾ ਹੋਇਆ? ਪਹਿਲੇ ਦਿਨ ਹੀ ਕਰ ਦਿੰਦੇ।
ਬਿਲਕੁਲ।
ਇਸ ਕਰਕੇ ਸੁਖਬੀਰ ਸਿੰਘ ਬਾਦਲ ਦੀਆਂ ਆਪਣੀਆਂ ਮੁਸ਼ਕਲਾਂ ਬਹੁਤ ਵੱਧ ਗਈਆਂ ਸੀਗੀਆਂ, ਜਿਨ੍ਹਾਂ ਨੂੰ ਠੱਲ ਪਾਉਣ ਵਾਸਤੇ ਉਹਨਾਂ ਨੇ ਬਕਾਇਦਾ ਤੌਰ ਤੇ ਇਹ ਗੱਲ ਕਬੂਲੀ ਤੇ ਕਬੂਲਣ ਤੋਂ ਬਾਅਦ ਜਿਹੜਾ ਸੀਗਾ ਫਿਰ ਉਹਨਾਂ ਆਪਣੇ ਸਿਪਾਹ ਸਲਾਰ ਗਿਆਨ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਕਿਹਾ, ਭਾਈ ਇਹਦਾ ਤੁਸੀਂ ਜਥੇਦਾਰ ਉੱਥੋਂ ਦੀ ਗੱਲ ਕਰਕੇ ਨਿਬੇੜੋ। ਨਿਬੜ ਗਿਆ ਚੰਗਾ, ਵਧਾਈ ਦੇ ਪਾਤਰ ਨੇ, ਬਹੁਤ ਚੰਗਾ ਹੋਇਆ, ਤਖਤਾਂ ਤੇ ਟਕਰਾਅ ਟਲਿਆ। ਜੇ ਇਹ ਟਕਰਾਅ ਵੱਧਦਾ ਤੇ ਸਿੱਖਾਂ ਦੇ ਵਿੱਚ ਫੁੱਟ ਪੈਂਦੀ ਤੇ ਇਹਦੇ ਦੂਰਰਸ ਸਿੱਟੇ ਬੜੇ ਮਾੜੇ ਨਿਕਲਣੇ ਸੀ ਜੀ।
ਬਿਲਕੁਲ। ਭੱਟੀ ਸਾਹਿਬ, SGPC ਦੇ ਵੱਲੋਂ ਵੀ 5 ਅਗਸਤ ਨੂੰ ਇੱਕ ਵਿਸ਼ੇਸ਼ ਇਜਲਾਸ ਸੱਦਿਆ ਗਿਆ। ਇਸ ਦਾ ਏਜੰਡਾ ਤੇ ਅਜੇ ਸਪਸ਼ਟ ਨਹੀਂ ਹੈ, ਪਰ ਇਜਲਾਸ ਬੁਲਾ ਲਿਆ ਗਿਆ ਜੋ ਕਿ 5 ਅਗਸਤ ਨੂੰ ਹੋਵੇਗਾ। ਕੀ ਲੱਗਦਾ ਹੈ ਕਿ ਇਸ ਇਜਲਾਸ ਤੋਂ ਬਾਅਦ ਕੀ ਫੈਸਲੇ ਹੋ ਸਕਦੇ ਨੇ?
ਉੱਥੇ ਵੀ ਬੌਣੇ ਕਰਦੇ ਲੋਕ ਬੈਠੇ, ਲੋਕ ਬੈਠੇ। ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਤੇ ਸਰਕਾਰ ਹਿੱਲ ਜਾਂਦੀ ਸੀ, ਉਹਦਾ ਬਿਆਨ ਛਪਦਾ ਸੀ ਅਖਬਾਰ ਦੇ, ਸਰਕਾਰ ਹਿੱਲ, ਕੇਂਦਰ ਤੱਕ ਹਿੱਲ ਜਾਂਦੀ ਸੀ। ਇੱਕ ਕੱਦ ਬੁੱਤ ਦਾ ਬੰਦਾ ਸੀ। ਇੱਥੋਂ ਤੱਕ ਕਿ ਡੀਸੀ ਤੇ ਅੰਮ੍ਰਿਤਸਰ ਦਾ ਐਸਐਸਪੀ ਜਦੋਂ ਨਵੇਂ ਲੱਗਦੇ ਸੀ, ਜਥੇਦਾਰ ਟੌਹੜਾ ਨੂੰ ਮਿਲ ਕੇ ਜਾਂਦੇ ਸੀ, ਦੱਸ ਕੇ ਜਾਂਦੇ ਸੀ, ਮੈਂ ਡੀਸੀ ਲੱਗਾ ਜੀ, ਮੈਂ ਐਸਐਸਪੀ ਲੱਗਾ, ਕੋਈ ਸੇਵਾ ਹੋਈ ਤੇ ਮੌਕਾ ਦਿਓ ਸਾਨੂੰ ਤੁਸੀਂ।
ਤੇ ਜਥੇਦਾਰ ਟੌਹੜੇ ਦਾ ਪੀਏ ਜਦ ਫੋਨ ਕਰਦਾ ਸੀ ਵੀ ਤੁਹਾਨੂੰ ਜਥੇਦਾਰ ਸਾਹਿਬ ਨੇ ਬੁਲਾਇਆ ਵਾ, ਪ੍ਰਧਾਨ ਸਾਹਿਬ ਨੇ, ਤੇ ਅਗਲੇ ਭੱਜੇ ਆਉਂਦੇ ਸੀਗੇ। ਅੱਜ ਕੋਈ ਪ੍ਰਧਾਨ ਨੂੰ ਪੁੱਛਦਾ? ਅੱਜ ਡੀਸੀ ਆਫਿਸ ਤੇ ਚਪੜਾਸੀ ਨਹੀਂ ਗੱਲ ਸੁਣਦਾ ਪ੍ਰਧਾਨ ਦੀ। ਕਿਉਂ? ਬੌਣੇ ਕੱਦ ਦੇ ਲੋਕ ਨੇ। ਜੇ ਇਹਨਾਂ ਦੇ ਅਸੀਂ ਇਨਫੋਰਮੇਸ਼ਨ ਆਫਿਸ ਲੈ ਲਓ, ਉਹਨਾਂ ਨੇ ਲਿਖਿਆ ਕੀ ਆ? ਉਹਨਾਂ ਨੇ ਇਹ ਲਿਖਿਆ ਜੀ, ਵੇਖੋ ਵੀ ਇਹ ਜਿਹੜਾ ਇਜਲਾਸ ਬੁਲਾਇਆ ਗਿਆ 5 ਤਰੀਕ ਨੂੰ, ਇਹ 11 ਤਰੀਕ ਨੂੰ ਚਿੱਠੀਆਂ ਜਾਰੀ ਕੀਤੀਆਂ ਗਈਆਂ ਨੇ।
ਹੂੰ।
ਤੇ 5 ਤਰੀਕ ਨੂੰ ਇਜਲਾਸ ਬੁਲਾਇਆ ਗਿਆ ਵੀ ਜਥੇਦਾਰਾਂ ਦੀ ਮਰਿਆਦਾ ਬਾਰੇ, ਤਖਤਾਂ ਦੀ ਮਰਿਆਦਾ ਬਾਰੇ ਵਿਚਾਰ ਚਰਚਾ। ਮਰਿਆਦਾ ਸਾਡੇ ਕੋਲ ਅੱਗੇ ਹੈਗੀ ਹੈ ਯਾਰ, ਸਾਨੂੰ ਤਾਂ ਚਾਹੀਦਾ ਵਿਧਾਨ, ਮਰਿਆਦਾ ਤਾਂ ਕੰਮ ਚੱਲ ਰਿਹਾ, ਕੋਈ ਗੱਲ ਨਹੀਂ।
ਜੀ।
ਵਿਧਾਨ ਦੀ ਗੱਲ ਆ ਵੀ ਉਹਦੇ ਵਿਧਾਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਵਿਧਾਨ ਜਥੇਦਾਰ ਦੀ ਨਿਯੁਕਤੀ, ਉਹਦੀ ਸੇਵਾ ਮੁਕਤੀ, ਉਹਦੀ ਸੇਵਾ ਫਲ, ਇਹ ਸਾਰਾ ਕੁਝ ਹੋਣਾ ਚਾਹੀਦਾ, ਉਹਦੇ ਬਾਰੇ ਵਿਧਾਨ ਚਾਹੀਦਾ, ਉਹਦੇ ਬਾਰੇ ਡਿਸਕਸ ਕਰਨੀ। ਜੇ ਮਰਿਆਦਾ ਕਰਨੀ, ਮਰਿਆਦਾ ਆਲਰੇਡੀ ਹੈਗੀ ਸਾਡੇ ਕੋਲ।
ਹੂੰ।
ਪੌਣੇ ਕੱਦ ਵਾਲਿਆਂ ਦੀ ਗੱਲ ਆ। ਹੁਣ ਜਿਹੜੇ ਪ੍ਰੈਸ ਨੂੰ ਜਾਰੀ ਕਰਨ ਵਾਲੇ, ਉਹਨਾਂ ਆਪਣੇ ਲੈਵਲ ਤੇ ਕੀਤਾ ਕਿ ਉਹਨਾਂ ਨੂੰ ਕਿਸੇ ਨੇ ਕਿਹਾ ਏਦਾਂ ਕਰੋ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਮੈਂ ਫੋਨ ਕੀਤਾ ਸੀ ਇਹਨਾਂ ਦੇ ਸਕੱਤਰ, ਜਿਹੜਾ ਮੁੱਖ ਸਕੱਤਰ ਲਾਇਆ ਕੋਲ, ਜਿਹੜੇ ਹੈਗੇ ਸਾਡੇ ਆ ਮੰਨਣ ਸਿੰਘ, ਕੁਲਵੰਤ ਸਿੰਘ ਮੰਨਣ। ਕੁਲਵੰਤ ਸਿੰਘ ਮੰਨਣ ਇਕੱਲੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨਹੀਂ, ਨਾਲ ਬਕਾਇਦਾ ਤੌਰ ਤੇ ਇੱਥੇ ਚੀਫ ਸੈਕਟਰੀ ਲਾਏ ਗਏ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ, ਤੇ ਨਾਲ ਇਹ ਜ਼ਿਲ੍ਹਾ ਜਲੰਧਰ ਦੇ AKALIDAL ਬਾਦਲ ਦੇ ਪ੍ਰਧਾਨ ਵੀ ਨੇ। ਉੱਥੇ 90-92 ਲੋਕਾਂ ਨੇ, ਲੀਡਰ ਨੇ ਅਸਤੀਫੇ ਦੇ ਦਿੱਤੇ ਆ ਵੀ ਸਾਡੀ ਕੋਈ ਪੁੱਛ ਪੜਤਾਲ ਨਹੀਂ, ਪੁੱਛਦੇ ਹੀ ਸਾਨੂੰ ਕੋਈ ਨਹੀਂ ਹੈਗਾ, ਅਸੀਂ ਕੀ ਕਰਨਾ AKALIDAL 'ਚ?
ਬਿਲਕੁਲ ਜੀ, ਮੈਂ ਇਸ ਤੇ ਆਉਣਾ ਹੀ ਸੀ ਕਿ ਉਹਨਾਂ ਨੇ ਵੀ ਹੁਣ ਅਸਤੀਫੇ ਦਿੱਤੇ ਆ, ਕਰੀਬਨ 90% ਨੇ, ਤੇ ਹੁਣ ਇੱਕ ਉਹ ਨਵਾਂ ਸੰਕਟ AKALIDAL ਤੇ ਆ ਗਿਆ।
ਇੱਕ ਨਹੀਂ, ਬੜਾ ਵੱਡਾ ਸੰਕਟ ਹੈ। ਉਹਨਾਂ ਨੂੰ ਵੇਖ ਕੇ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਗਿਆ, ਬਾਕੀ ਨੂੰ ਦੇ ਦਿੱਤੇ, ਫਿਰ ਕਿੱਧਰ ਜਾਣਾ AKALIDAL ਨੇ?
ਜੀ।
ਲੇਕਿਨ ਸੁਖਬੀਰ ਸਿੰਘ ਬਾਦਲ ਨੂੰ ਕੋਈ ਪਰਵਾਹ ਨਹੀਂ ਇਹਦੀ ਹੈਗੀ, ਕਹਿੰਦੇ ਜਿੰਨਾਂ ਨੇ ਜਾਓ, ਜਿੰਨੇ ਰਹਿਣਾ ਰਹੋ, ਉਹ ਇਹ ਗੱਲ ਕਹਿੰਦੇ।
ਹੂੰ।
ਹੁਣ ਉਹ ਵੀ, ਹੁਣ ਇਹ ਬੌਣੇ ਕੱਦ ਦੀ ਗੱਲ ਵੀ ਇੱਕ ਤੁਹਾਡਾ AKALIDAL ਦਾ ਉੱਥੇ ਬਕਾਇਦਾ ਤੌਰ ਤੇ ਜਿਹੜਾ ਹੈਗਾ ਵਾ ਉਹ ਪ੍ਰਧਾਨ, ਇੱਕ ਤੁਹਾਡਾ ਉਹ SGPC ਮੈਂਬਰ, ਤੀਜਾ ਤੁਸੀਂ ਉਹਨੂੰ ਚੀਫ ਸੈਕਟਰੀ ਲਾਉਣ ਡਏ ਹੋ ਇੱਥੇ।
ਹੂੰ।
ਕਿੰਨਾ ਕੁ ਇੰਟੈਲੀਜੈਂਟ ਹੈਗਾ ਜੀ ਉਹ, ਕਿੰਨਾ ਕੁ SGPC ਕੰਮ ਕਰਨ ਨੂੰ ਜਾਣਦਾ ਉਹ? ਇਹ ਸਭ ਬੌਣੇ ਕੱਦ ਦੇ ਲੋਕ ਨੇ। ਹੁਣ ਜਿਸ ਤਰੀਕੇ ਨਾਲ ਇਜਲਾਸ ਬੁਲਾਇਆ, ਮਰਿਆਦਾ ਤੇ ਗੱਲ ਕਰਨੀ, ਮਰਿਆਦਾ ਤੇ ਗੱਲ ਕਰਨੀ, ਬੀਬੀ ਜਗੀਰ ਕੌਰ ਦਾਅਵਾ ਕਰਨੀ ਵੀ ਅਸੀਂ ਇੰਨੀ ਗੱਲ ਕਹੀ ਤੇ ਫਿਰ ਬੁਲਾਇਆ ਇਹਨਾਂ ਨੇ, ਪਾਸੇ ਕੁਛ ਹੱਦ ਤੱਕ ਸਹੀ ਹੈ, ਲੇਕਿਨ ਡੇਟ ਪੁਰਾਣੀ ਪਾ ਕੇ ਚਿੱਠੀਆਂ ਪਹਿਲਾਂ ਕੱਢ ਜੀ, ਪਹਿਲਾਂ ਬੁਲਾਇਆ ਸੀ ਦੱਸ ਯਾਰ, ਜੇ ਕਹਿ ਦਿਓਗੇ ਕਹਿਣ ਤੇ ਬੁਲਾਇਆ ਤੇ ਫਿਰ ਕਿਹੜੀ ਤੁੱਪ ਚੱਲ ਜੂ।
ਹੂੰ। ਬਿਲਕੁਲ।
ਪਰ ਮੈਂ ਬੀਬੀ ਜਗੀਰ ਕੌਰ ਨੂੰ ਕੱਲ੍ਹ ਵੀ ਸਵਾਲ ਪੁੱਛਿਆ, ਮੈਂ ਫਿਰ ਪੁੱਛਦਾ, ਬੀਬੀ ਜੀ ਮੈਨੂੰ ਇਹ ਗੱਲ ਦੱਸ ਦਿਓ, ਕੀ ਤੁਹਾਨੂੰ ਇਜਲਾਸ ਦੇ ਵਿੱਚ ਬੋਲਣ ਦਾ ਸਮਾਂ ਦਿੱਤਾ ਜਾਊ?
ਕਿਉਂ? ਇੱਥੇ ਜਿਹੜਾ ਵਿਰੋਧੀ ਧਿਰ ਦਾ ਬੰਦਾ ਬੋਲਦਾ ਨਾ, ਉਹਨੂੰ ਬੋਲਣ ਨਹੀਂ ਦਿੰਦੇ। ਉਹਦੇ ਖਿਲਾਫ ਕਾਰਵਾਈ ਕਰਨੀ, ਮਿੰਟੋ ਮਿੰਟੀ ਪਾ ਦੇ ਰੌਲਾ, ਬੋਲਣ ਲੱਗਾ ਸਟੇਜ ਤੇ ਆ ਕੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਰੌਲੇ ਨਾਅਰੇ ਲਾ ਦਿੰਦੇ। ਅਗਲੀ ਗੱਲ ਨੂੰ ਸੁਣੋ, ਪਿੱਛੋਂ ਮਾਈਕ ਬੰਦ ਕਰ ਦਿਓ। ਜੇ ਤੇ ਇਹੋ ਜਿਹਾ ਇਜਲਾਸ ਬੁਲਾਇਆ ਤੇ ਫਿਰ ਕੋਈ ਫਾਇਦਾ ਨਹੀਂ। ਜੇ ਵਾਕਈ ਇੰਡੀਪੈਂਡੈਂਟ ਬੁਲਾਇਆ ਵਾ ਵੀ ਸਾਰੇ ਦੇ ਸਾਰੇ ਮੈਂਬਰ ਇੱਕ ਇੱਕ ਕਰਕੇ ਆਪਣੀ ਰਾਏ ਦੇਣ ਵੀ ਸਾਨੂੰ ਇੱਥੇ ਕਿਵੇਂ ਆਪਣੀ ਵਿਧਾਨ ਬਣਾਉਣਾ ਵਾ, ਕਿਵੇਂ ਪ੍ਰਕਿਰਿਆ ਪੂਰੀ ਕਰਨੀ ਹੈ, ਉਹਦੇ ਵਿੱਚ ਸਾਨੂੰ ਕਿਹੜੀ ਕਿਹੜੀ ਕਮੇਟੀ ਬਣਨੀ, ਇਹ ਆਪਣੀ ਰਾਏ ਦੇਣ ਉੱਥੇ।
ਜੀ
ਲੇਕਿਨ ਮੈਨੂੰ ਨਹੀਂ ਉਮੀਦ ਇਹੋ ਜਿਹੀ ਕੋਈ ਗੱਲ ਹੋਵੇ। ਜੇ ਇਹ ਗੱਲ ਨਹੀਂ ਹੁੰਦੀ ਤੇ ਇਸ ਇਜਲਾਸ ਦਾ ਵੀ ਕੋਈ ਫਾਇਦਾ ਨਹੀਂ ਹੋਊਗਾ। ਇਜਲਾਸ ਦੋ ਦੋ ਤਿੰਨ ਤਿੰਨ ਦਿਨ ਵੀ ਚੱਲਦੇ ਰਹੇ ਨੇ। ਇੱਥੇ ਤੇ ਵਿਰੋਧੀ ਧਿਰ ਦੇ ਬੰਦੇ ਨੇ ਬੋਲਣ ਨਹੀਂ ਦਿੱਤਾ ਜਾਂਦਾ। ਸਿੱਖਾਂ ਦੀ ਪਾਰਲੀਮੈਂਟ 2 ਘੰਟੇ 'ਚ ਖਤਮ, 2 ਘੰਟਿਆਂ 'ਚ ਕੰਮ ਨਿਬੇੜ ਦਿੰਦੇ ਅਸੀਂ। 5 ਤਰੀਕ ਨੂੰ ਬਕਾਇਦਾ ਤੌਰ ਤੇ ਇਜਲਾਸ ਦੇ ਵਿੱਚ ਹਰ ਮੈਂਬਰ ਨੂੰ ਜਿਹੜਾ ਵੀ ਬੋਲਣਾ ਚਾਹੁੰਦਾ ਉਹਨੂੰ ਟਾਈਮ ਦਿੱਤਾ ਜਾਵੇ। ਉਹ ਬੰਦੇ 10-12 ਤੋਂ ਵੱਧ ਨਹੀਂ ਹੁੰਦੇ ਬੋਲਣ ਵਾਲੇ, ਬਹੁਤੇ ਉੱਥੇ ਸਰੋਤੇ ਹੁੰਦੇ ਆ ਜਿਹੜੇ ਸੁੱਚੇ ਮੂੰਹ ਆਉਂਦੇ ਆ ਤੇ ਸੁੱਚੇ ਮੂੰਹ ਵਾਪਸ ਚਲੇ ਜਾਂਦੇ ਆ। ਜੀ।
ਜੀ ਬਿਲਕੁਲ, ਇਜਲਾਸ 5 ਅਗਸਤ ਨੂੰ ਆ, ਦੇਖਦੇ ਹਾਂ ਕਿ ਕੀ ਕਿਹਨਾਂ ਦੇ ਉੱਤੇ ਚਰਚਾਵਾਂ ਹੁੰਦੀਆਂ ਨੇ। ਤੁਸੀਂ ਬਿਲਕੁਲ ਸਹੀ ਕਿਹਾ ਕਿ ਜਥੇਦਾਰਾਂ ਦੀ ਸੇਵਾ ਮੁਕਤੀ ਤੇ ਨਿਯੁਕਤੀ ਨੂੰ ਲੈ ਕੇ ਕੋਈ ਕਾਨੂੰਨ, ਕੋਈ ਨਿਯਮ ਬਣਨੇ ਚਾਹੀਦੇ ਨੇ, ਕਿਉਂਕਿ ਲਗਾਤਾਰ ਇਹ ਮੰਗ ਉੱਠ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਜਥੇਦਾਰਾਂ ਨੂੰ ਹਟਾਇਆ ਗਿਆ, ਸੇਵਾ ਮੁਕਤ ਕੀਤਾ ਗਿਆ, ਉਹ ਬਿਲਕੁਲ ਗਲਤ ਸੀ ਤੇ ਲਗਾਤਾਰ ਇਹ ਮੰਗ ਵੀ ਉੱਠ ਰਹੀ ਹੈ ਕਿ ਹੁਣ ਉਹ ਨਿਯਮ ਜਿਹੜੇ ਨੇ ਉਹ ਬਣਨੇ ਚਾਹੀਦੇ ਨੇ। ਪਰ ਇਹ ਤਾਂ ਹੁਣ ਇਜਲਾਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ SGPC ਇਸ ਇਜਲਾਸ ਦੇ ਦੌਰਾਨ ਕੀ ਕੀ ਚਰਚਾਵਾਂ ਕਰਦੀ ਹੈ ਤੇ ਕੀ ਫੈਸਲੇ ਲਏ ਜਾਂਦੇ ਨੇ। ਭੱਟੀ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ।